ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਧੀ ਸੋਫੀਆ ਕੁਲਜੀਤ ਕੌਰ ਦਾ ਜਨਮ ਦਿਨ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਮੌਕੇ ਸਪੈਸ਼ਲ ਸੂਫੀ ਗਾਇਕ Satinder Sartaj ਪਹੁੰਚੇ ਤੇ ਸੰਧਵਾਂ ਨੇ ਕਿਹਾ ਕਿ ਸਰਤਾਜ ਦੇ ਆਉਣ ਨਾਲ ਮਾਹੌਲ ਰੂਹਾਨੀ ਹੋ ਗਿਆ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।